ਪੰਜਾਬ ਵਿੱਚ ਝੋਨੇ ਦੀ ਬਿਜਾਈ ਲਈ 15 ਜੂਨ ਤੋਂ 8 ਘੰਟੇ ਬਿਜਲੀ ਮਿਲੇਗੀ। ਪਾਵਰਕਾਮ ਨੇ 8-8 ਘੰਟਿਆਂ ਦੇ 3 ਗਰੁੱਪ ਬਣਾਏ ਨੇ, ਜਿਹੜੇ 14 ਜੂਨ ਅੱਧੀ ਰਾਤ ਤੋਂ ਕਾਰਜਸ਼ੀਲ ਹੋਣਗੇ। ਪਾਵਰਕਾਮ ਨੇ ਟਿਊਬਵੈੱਲ ਕਨੈਕਸ਼ਨ ਲਾਉਣ ਸੰਬੰਧੀ ਕੁਝ ਠੇਕੇਦਾਰ ਵੱਲੋਂ ਕਿਸਾਨਾਂ ਤੋਂ ਵਾਧੂ ਪੈਸੇ ਲੈਣ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਲਈ ਸ਼ਿਕਾਇਤ ਕੇਂਦਰ ਵੀ ਬਣਾਏ ਹਨ। ਉਤਪਾਦਕਾਂ ਦਾ ਕਹਿਣਾ ਹੈ ਕਿ ਇਸ ਸਾਲ ਦੁਸ਼ਹਿਰੀ ਅੰਬਾਂ ਦੀ ਬੰਪਰ ਪੈਦਾਵਾਰ ਹੋਈ ਹੈ। ਇਕੱਲੇ ਉੱਤਰ ਪ੍ਰਦੇਸ਼ 'ਚ ਇਸ ਵਾਰ ਦੁਸ਼ਹਿਰੀ ਸਮੇਤ ਸਾਰੇ ਅੰਬਾਂ ਦੀ ਪੈਦਾਵਾਰ ਵੱਧ ਕੇ 48 ਲੱਖ ਟਨ ਰਹਿਣ ਦੀ ਉਮੀਦ ਹੈ, ਜੋ ਪਿਛਲੇ ਸਾਲ 40 ਲੱਖ ਟਨ ਸੀ। ਭਾਰਤੀ ਅੰਬ ਉਤਪਾਦਕ ਐਸੋਸੀਏਸ਼ਨ ਦੇ ਪ੍ਰਧਾਨ ਨੇ ਦੱਸਿਆ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਅੰਬਾਂ ਦੀ ਰਿਕਾਰਡ ਪੈਦਾਵਾਰ ਹੋਈ ਹੈ ਅਤੇ ਦੁਸ਼ਹਿਰੀ ਅੰਬ 25 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕੇਗਾ। ਘਰੇਲੂ ਅਤੇ ਵਿਦੇਸ਼ੀ ਉਡਾਣ ਸੇਵਾ ਦੇਣ ਵਾਲੀ ਕੰਪਨੀ ਏਅਰ ਏਸ਼ੀਆ ਹਵਾਈ ਟਿਕਟਾਂ ਤੇ ਵੱਡੀ ਛੋਟ ਦਾ ਆਫਰ ਦੇ ਰਹੀ ਹੈ। ਇਸ ਸਕੀਮ ਤਹਿਤ ਨਵੀਂ ਦਿੱਲੀ ਤੋਂ ਜਕਾਰਤਾ 9,999 ਰੁਪਏ, ਕੋਚੀ ਤੋਂ ਬੈਂਕਾਕ 5,000 ਰੁਪਏ ਅਤੇ 9,176 ਰੁਪਏ ਵਿੱਚ ਆਸਟ੍ਰੇਲੀਆ ਦੇ ਸ਼ਹਿਰ ਪਰਥ ਤੱਕ ਦਾ ਸਫ਼ਰ ਕਰਨ ਦਾ ਮੌਕਾ ਮਿਲ ਰਿਹਾ ਹੈ। ਏਅਰ ਏਸ਼ੀਆ ਦਾ ਇਹ ਆਫਰ 12 ਜੂਨ ਤੱਕ ਬੁੱਕ ਕੀਤੀਆਂ ਗਈਆਂ ਟਿਕਟਾਂ ਤੇ ਲਾਗੂ ਹੈ। ਕੇਂਦਰ ਸਰਕਾਰ ਦੀ ਸਕਿੱਲ ਡਿਵੈਲਪਮੈਂਟ ਯੋਜਨਾ ਨੂੰ ਲਾਗੂ ਕਰਨ ਵਾਲਾ ਪੰਜਾਬ ਪਹਿਲਾ ਰਾਜ ਬਣ ਗਿਆ। ਇਸ ਵਾਸਤੇ ਸਰਕਾਰ 64 ਕਰੋੜ ਰੁਪਏ ਦਾ ਨਿਵੇਸ਼ ਕਰੇਗੀ। ਇਸ ਪ੍ਰੋਜੈਕਟ ਦਾ ਮੁੱਖ ਉਦੇਸ਼ ਕੈਦੀਆਂ ਨੂੰ ਤਕਨੀਕੀ ਸਿੱਖਿਆ ਦੇ ਕੇ ਉਹਨਾਂ ਦੇ ਹੁਨਰ ਦਾ ਵਿਕਾਸ ਕਰਨਾ ਹੈ। ਪੰਜਾਬ ਦੇ 5 ਜ਼ਿਲ੍ਹਿਆਂ ਨੂੰ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਚੁਣਿਆ ਗਿਆ ਹੈ। ਹਾਲਮਾਰੀ ਟੀ ਗਾਰਡਨ 'ਚ ਪੈਦਾ ਹੋਣ ਵਾਲੀ ਚਾਹ hat top tea gift box 'ਚ ਥਾਂ ਬਣਾਉਣ ਵਾਲੀ ਅਸਮ ਦੀ ਪਹਿਲੀ ਚਾਹ ਬਣ ਗਈ ਹੈ। ਕੋਲਕਾਤਾ ਅੰਦਰ ਹਾਲਮਾਰੀ ਟੀ ਗਾਰਡਨ 'ਚ ਪੈਦਾ ਹੋਣ ਵਾਲੀ ਬ੍ਰੋਕਨ ਪੀਕਾ CTC ਚਾਹ ਦੀਆਂ 9 ਬੋਰੀਆਂ ਨਿਲਾਮ ਕੀਤੀਆਂ ਗਈਆਂ। ਇਸ ਦੌਰਾਨ 1 ਕਿਲੋਗ੍ਰਾਮ CTC ਚਾਹ 500 ਰੁਪਏ ਕਿਲੋ 'ਚ ਵਿਕੀ। CTC ਚਾਹ ਦੀ ਵੱਡੇ ਪੱਧਰ ਤੇ ਖਪਤ ਹੁੰਦੀ ਹੈ। ਪ੍ਰਧਾਨ ਮੰਤਰੀ ਮੋਦੀ ਦੀ ਸਵੱਛ ਭਾਰਤ ਯੋਜਨਾ ਨੂੰ ਉਤਸ਼ਾਹ ਦੇਣ ਲਈ ਭਾਰਤੀ ਰੇਲਵੇ ਨੇ ਮੁੰਬਈ ਦੇ ਚਰਚਗੇਟ ਰੇਲਵੇ ਸਟੇਸ਼ਨ ਤੇ ਸਵੱਛ ਭਾਰਤ ਰਿਸਾਈਕਲ ਮਸ਼ੀਨ ਸਥਾਪਿਤ ਕੀਤੀ ਹੈ। ਪੱਛਮੀ ਰੇਲਵੇ ਡਿਵੀਜ਼ਨ ਦੇ ਪ੍ਰਬੰਧਕ ਨਿਰਦੇਸ਼ਕ ਮੁਕੁਲ ਜੈਨ ਨੇ ਕਿਹਾ ਕਿ ਪਹਿਲੀ ਰਿਸਾਈਕਲ ਮਸ਼ੀਨ ਫਰਿੱਜ ਦੀ ਤਰ੍ਹਾਂ ਵੱਡੀ ਹੈ। ਜੈਨ ਨੇ ਕਿਹਾ ਕਿ ਇਸ ਮਸ਼ੀਨ 'ਚ ਇੱਕ ਦਿਨ 'ਚ 500 ਬੋਤਲਾਂ ਪੀਸੀਆਂ ਜਾ ਸਕਦੀਆਂ ਨੇ। ਭਾਰਤੀ ਰਿਜ਼ਰਵ ਬੈਂਕ ਨੇ ਟੈਕਸ ਕਰਦਾਤਾ ਨੂੰ ਜੂਨ ਦੇ ਅੰਤ 'ਚ ਭੀੜ ਤੋਂ ਬਚਣ ਲਈ ਆਪਣਾ ਟੈਕਸ ਸਮੇਂ ਤੋਂ ਪਹਿਲਾਂ ਭੁਗਤਾਨ ਕਰਨ ਲਈ ਕਿਹਾ ਹੈ। ਰਿਜ਼ਰਵ ਬੈਂਕ ਨੇ ਇੱਕ ਰਿਪੋਰਟ 'ਚ ਕਿਹਾ ਹੈ ਕਿ ਪਾਇਆ ਗਿਆ ਹੈ ਕਿ ਮਾਰਚ, ਜੂਨ, ਸਤੰਬਰ ਅਤੇ ਦਸੰਬਰ ਦੇ ਅੰਤ 'ਚ ਟੈਕਸ ਸੰਗ੍ਰਹਿ ਲਈ ਕੇਂਦਰੀ ਬੈਂਕ ਅਤੇ ਜ਼ਿਆਦਾਤਰ ਹੋਰ ਬੈਂਕਾਂ 'ਚ ਟੈਕਸ ਜਮ੍ਹਾਂ ਕਰਨ ਦੀ ਭੀੜ ਲਈ ਹੁੰਦੀ ਹੈ। ਇਸ ਲਈ ਜੇਕਰ ਸਮੇਂ ਤੋਂ ਪਹਿਲਾਂ ਟੈਕਸ ਜਮ੍ਹਾਂ ਕਰਾਇਆ ਜਾਵੇ ਤਾਂ ਇਸ ਭੀੜ ਦਾ ਸਾਹਮਣਾ ਕਰਨ ਤੋਂ ਬਚਿਆ ਜਾ ਸਕਦਾ ਹੈ। ਇੱਕ ਰਿਪੋਰਟ ਮੁਤਾਬਕ ਭਾਰਤ ਦਾ ਮਨੋਰੰਜਨ ਅਤੇ ਮੀਡੀਆ ਖੇਤਰ ਅਗਲੇ 4 ਸਾਲ 'ਚ ਲਗਾਤਾਰ ਵਧਦੇ ਹੋਏ 2020 ਤੱਕ 4000 ਕਰੋੜ ਡਾਲਰ ਦਾ ਹੋ ਜਾਵੇਗਾ। PWC ਦੀ ਰਿਪੋਰਟ 'ਚ Global Entertainment and Media Outlook 2016-20 'ਚ ਇਹ ਨਤੀਜਾ ਕੱਢਿਆ ਗਿਆ ਹੈ। ਇੱਕ ਰਿਪੋਰਟ ਮੁਤਾਬਕ ਜਾਪਾਨ ਨੂੰ ਪਿੱਛੇ ਛੱਡ ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਤੇਲ ਉਪਭੋਗਤਾ ਦੇਸ਼ ਬਣ ਗਿਆ। ਭਾਰਤ ਦੀ ਤੇਲ ਮੰਗ 215 ਵਿੱਚ 8.1% ਵਧੀ ਹੈ। ਇਸ ਮੁਤਾਬਕ 41 ਲੱਖ ਬੈਰਲ ਤੇਲ ਦੀ ਹਰ ਦਿਨ ਮੰਗ ਨਾਲ ਭਾਰਤ ਤੀਜਾ ਸਭ ਤੋਂ ਵੱਡਾ ਉਪਭੋਗਤਾ ਦੇਸ਼ ਬਣ ਗਿਆ।
ਸਨਹਾਈਜ਼ਰ ਨੇ ਭਾਰਤ ਵਿੱਚ ਆਪਣਾ ਨਵਾਂ ਹੈੱਡਫੋਨਜ਼ HD 630 ਵੀ ਪੇਸ਼ ਕੀਤਾ ਹੈ। ਇਸ ਦੀ ਕੀਮਤ 39,990 ਰੁਪਏ ਰੱਖੀ ਗਈ ਹੈ। ਕੰਪਨੀ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਹੈੱਡਫੋਨਜ਼ ਦੇ ਵਿੱਚ ਰੋਟਰੀ ਬੇਸ ਡਾਇਲ ਮੌਜੂਦ ਹੈ, ਜਿਸ ਦੇ ਰਾਹੀਂ ਗਾਹਕ ਬੇਸ ਰਿਸਪਾਂਸ ਨੂੰ ਆਪਣੇ ਮੁਤਾਬਕ ਸੈੱਟ ਕਰ ਸਕਦੇ ਨੇ। ਇਸ ਦੇ ਨਾਲ ਉਪਭੋਗਤਾ ਮਿਊਜ਼ਿਕ ਨੂੰ ਕੰਟਰੋਲ ਕਰ ਸਕਦੇ ਨੇ ਤੇ ਕਾਲਸ ਵੀ ਰਿਸੀਵ ਕਰ ਸਕਦੇ ਨੇ।